ਹਜ਼ਾਰਾਂ ਹੀ ਦੇਖੋ, ਇੱਕ ਸਹਸਕ੍ਰਿਤੀ ਦਾ ਸ਼ਬਦ ਹੈ ਇਹਨਾਂ ਦਾ, ਸੰਸਕ੍ਰਿਤ ਜਿਹਨੂੰ ਕਹਿੰਦੇ ਨੇ, ਸੰਸਕ੍ਰਿਤ ਤੋਂ ਅਸੀਂ ਸਹਸਕ੍ਰਿਤ ਲਫ਼ਜ਼ ਲਿਖਿਆ। ਕਿਉਂ ਜਾਣ ਕੇ ਲਿਖਿਆ ਸਹਸਕ੍ਰਿਤ? ਸੰਸਕ੍ਰਿਤ ਦਾ ਅਰਥ ਉਲਟਾਇਆ ਜਾ ਸਕਦਾ ਹੈ। ਕਿਰਤ ਹੁੰਦਾ ਪੈਦਾ ਕਰਨਾ, ਬਣਾਉਣਾ, ਕਰਨਾ। ਜਿਹੜੀ ਸੰਸਥਾ ਪੈਦਾ ਕਰੇ ਸੰਸਕ੍ਰਿਤ ਬਣ ਜਾਂਦੀ।
ਚਿੰਤਾ ਬਦਲਦੀ।
ਉਹਨਾਂ ਦੀ ਸੰਸਕ੍ਰਿਤ ਰਹਿਣ ਦਿੱਤੀ, ਅਸੀਂ ਸਹਸਕ੍ਰਿਤੀ ਪਾਈ ਹੈ। Guru Granth Sahib ਸੰਸਕ੍ਰਿਤ ਨਹੀਂ ਪਾਈ, ਸਹਸਕ੍ਰਿਤ। ਸਹਸਕ੍ਰਿਤੀ ਦਾ ਮਤਲਬ ਹਜ਼ਾਰਾਂ ਆਦਮੀਆਂ ਨੇ ਜਿਹ 'ਚ ਲਿਖਿਆ ਹੋਵੇ ਗਿਆਨ। ਇਹ ਭਾਸ਼ਾ 'ਚ ਹਜ਼ਾਰਾਂ ਆਦਮੀਆਂ ਨੇ ਗਿਆਨ ਲਿਖਿਆ। ਵੇਦਾਂ ਵਿੱਚ ਸ਼ਲੋਕ ਲਿਖੇ ਹੋਏ ਨੇ ਜਿਹੜੇ, ਸਹਸਕ੍ਰਿਤੀ ਹੈ। ਹਜ਼ਾਰਾਂ ਆਦਮੀਆਂ ਨੇ ਗਿਆਨ ਕੀ ਕਰਾਇਆ। ਆਪਣੇ Guru Granth Sahib ਦੇ ਵਿੱਚ ਕਿੰਨੇ ਨੇ ਪਹਿਲਾਂ ਹੁੰਦੇ ਰਹੇ ਨੇ, ਉਹਨਾਂ ਦੇ ਨਾਂ ਆਏ ਹੋਏ ਨੇ। ਜਿਹੜੇ Kabir ਨੇ ਪੜ੍ਹੇ ਨੇ ਉਹ ਵੀ ਨੇ, ਉਹ ਤੋਂ ਪਹਿਲਾਂ ਵੀ ਨੇ, ਉਹ ਤੋਂ ਪਹਿਲਾਂ ਵੀ ਨੇ, ਉਹ ਤੋਂ ਪਹਿਲਾਂ ਵੀ ਨੇ, ਹੁੰਦਾ ਹੀ ਆਇਆ ਹੈ ਗਿਆਨ। ਹੁਣ ਜਿਹੜੇ ਹਜ਼ਾਰਾਂ ਆਦਮੀਆਂ ਨੇ ਇਹ ਗਿਆਨ ਕਰਾਇਆ, ਸਹਸਕ੍ਰਿਤੀ ਹੋ ਗਈ।